Punjabi ਯੂਨੀਵਰਸਿਟੀ ਵਿੱਚ ਅਸੀਂ ਆਪਣੇ ਵੱਲੋਂ ਇੱਕ ਪਹਿਲ ਕੀਤੀ ਕਿ 30 30 ਸੀਟਾਂ ਜਿਹੜੀਆਂ ਸੀ ਅਸੀਂ Punjabi ਯੂਨੀਵਰਸਿਟੀ ਨੂੰ ਦਿੱਤੀਆਂ ਕਿ ਬੱਚੇ ਜਿਹੜੇ ਡਿਪਲੋਮਾ ਕਰਨ ਇੱਥੇ, ਉਹ ਸਾਰੀਆਂ ਫੀਸਾਂ ਜਿਹੜੀਆਂ ਉਹ ਟਰਸਟ ਪੇ ਕਰੇਗਾ। ਇਸੇ ਤਰ੍ਹਾਂ ਖਾਲਸਾ ਕਾਲਜ ਅੰਮ੍ਰਿਤਸਰ 'ਚ ਸਾਡੇ ਕੋਲ 50 ਸੀਟਾਂ ਸੀ ਉੱਥੇ, ਸੋ 50 ਬੱਚੇ ਸਾਡੇ ਜਿਹੜੇ ਉੱਥੇ ਵੀ ਡਿਪਲੋਮਾ ਲੈ ਰਹੇ ਸੀ। ਬਾਬਾ ਭਾਗ ਸਿੰਘ ਯੂਨੀਵਰਸਿਟੀ ਹੋ ਗਈ, ਪੰਜਾਬ ਯੂਨੀਵਰਸਿਟੀ ਸਾਡੀ ਗੱਲਬਾਤ ਚੱਲ ਰਹੀ ਸੀ, ਲੇਕਿਨ ਉਹ ਸਿਰੇ ਨਹੀਂ ਚੜ੍ਹ ਸਕੀ। ਸੋ ਫਿਰ 2019 ਦੇ ਵਿੱਚ ਜਿਹੜਾ ਅਸੀਂ ਰਮਿੰਦਰ ਸਿੰਘ ਉਹਨਾਂ ਨਾਲ ਕਰਕੇ ਗੱਲ ਤੇ ਅਸੀਂ ਇੱਥੇ ਵੀ ਜਿਹੜੀ ਤੁਹਾਡੀਆਂ 30 ਸੀਟਾਂ ਲੱਗੀਆਂ, ਉਹ ਤਕਰੀਬਨ ਚੱਲ ਰਹੀਆਂ ਨੇ। ਤੇ ਬਸ ਇਸੇ ਤਰ੍ਹਾਂ ਜਿਸ ਤਰ੍ਹਾਂ ਮਿਹਨਤ ਕਰ ਰਹੇ ਹੋ, ਕਰੋ, ਇਹਦੀ ਬੜੀ ਵੈਲਿਊ ਹੈ। ਮੈਂ ਇੱਕ ਵਾਰੀ ਉੜੀਸਾ ਗਿਆ, ਹਿਮਾਚਲ 'ਚ ਗਿਆ ਤੇ ਉੱਥੋਂ BBMB ਦੇ ਚੇਅਰਮੈਨ ਸੀ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਇੱਕ ਬੱਚੀ ਉੱਠ ਕੇ ਆਈ ਸੀ ਵੀ ਅਸੀਂ ਵੀ ਗੱਤਕਾ ਸਿੱਖਣਾ ਚਾਹੁੰਦੇ ਹਾਂ, ਸੋ ਸਾਨੂੰ ਹਿਮਾਚਲ ਦੇ ਵਿੱਚ ਵੀ ਗੱਤਕਾ ਦਾ ਜਿਹੜਾ ਇਹ ਅਰੇਂਜਮੈਂਟ ਕੀਤੇ ਜਾਣ, ਸਾਨੂੰ ਗੱਤਕਾ ਸਿਖਾਇਆ ਜਾਏ, ਕਿਉਂਕਿ ਸਿੱਖ ਮਾਰਸ਼ਲ ਆਰਟ ਤਾਂ ਹੈ ਹੀ ਹੈ, ਲੇਕਿਨ ਸੈਲਫ ਡਿਫੈਂਸ ਵੀ ਹੈ। ਕਿਸੇ ਇੱਕ ਬੱਚੀ ਦੇ ਕੋਲ ਸਿਰਫ 4 ਫੁੱਟ ਦੀ ਇੱਕ ਸੋਟੀ ਆ ਜਾਏ ਨਾ, ਤੇ ਉਹ 10 ਬੰਦਿਆਂ ਨੂੰ ਲਾਗੇ ਨਹੀਂ ਲੱਗਣ ਦਿੰਦੀ। ਸੋ ਇੰਨਾ ਇਹਦੇ 'ਚ ਹੈ। ਸੋ ਟਰਸਟ ਹਮੇਸ਼ਾ ਤੁਹਾਡੇ ਨਾਲ ਖੜ੍ਹਾ ਹੈ ਬਿਲਕੁਲ, ਔਰ ਇਸ ਕੰਮ ਲਈ ਤਾਂ ਬਿਲਕੁਲ ਮੈਂ ਜੋ ਵੀ ਕਰ ਪਾਵਾਂਗਾ ਮੈਂ ਜ਼ਰੂਰ ਕਰਾਂਗਾ, ਕਿਉਂਕਿ ਮੈਂ ਚਾਹੁੰਦਾ ਕਿ ਸਾਡਾ ਸਿੱਖ ਮਾਰਸ਼ਲ ਆਰਟ ਜਿਹੜਾ ਵਰਲਡ ਲੈਵਲ 'ਤੇ ਜਾਵੇ। ਅਸੀਂ ਏਸ਼ੀਅਨ ਗੇਮਾਂ ਹੋ ਗਈਆਂ, ਸਾਰੀਆਂ ਗੇਮਾਂ 'ਚ ਪਹੁੰਚੀਏ ਅਸੀਂ। ਵੈਸੇ ਤਾਂ ਕਾਫੀ ਤਰੱਕੀ ਹੋ ਰਹੀ ਹੈ, ਹੁਣ ਕਾਫੀ ਕੁਛ ਕਰ ਰਹੇ ਹਾਂ ਅਸੀਂ, ਲੇਕਿਨ ਇਹਨੂੰ ਹੋਰ ਉੱਤੇ ਲਿਜਾਣ ਦੀ ਲੋੜ ਹੈ। ਸੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਸਾਡੀ ਤੇ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਜੀ। ਔਰ ਇੱਕ ਦਿਨ ਜਿਹੜਾ ਅਸੀਂ ਵਰਲਡ ਕੱਪ ਵਿੱਚ ਵੀ ਪਹੁੰਚਾਂਗੇ ਆਪਾਂ, ਕਿਉਂਕਿ ਅਸੀਂ ਪਹਿਲਾਂ ਏਸ਼ੀਆ ਕੱਪ ਕਰਾਉਣ ਜਾ ਰਹੇ ਹਾਂ। ਸੋ ਸੁਪਨਾ ਸਾਡਾ ਬਹੁਤ ਦੂਰ ਦਾ ਹੈ, ਔਰ ਜਦੋਂ ਸੁਪਨਾ ਲੈ ਲਏ ਤੇ ਫਿਰ ਇਹ ਪੂਰੇ ਹੁੰਦੇ ਆ। ਜੇ ਅਸੀਂ ਤੱਕ ਲਈਏ ਕਿ ਨਹੀਂ ਅਸੀਂ ਉੱਥੇ ਜਾਣਾ, ਤੇ ਅਸੀਂ ਜ਼ਰੂਰ ਪਹੁੰਚ ਕੇ ਹਟਾਂਗੇ।
ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਸਾਲ 2019 ਤੋਂ ਇੱਕ ਸਾਲ ਦਾ ਡਿਪਲੋਮਾ ਇਨ ਗੱਤਕਾ ਦਾ ਕੋਰਸ ਜਿਹੜਾ ਚੱਲ ਰਿਹਾ ਹੈ। ਇਹਦੇ ਵਿੱਚ ਵਿਦਿਆਰਥੀਆਂ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਵਿਦਿਆਰਥੀਆਂ ਦੀ ਪੂਰੀ ਫੀਸ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਦਿੱਤੀ ਜਾਂਦੀ ਹੈ ਤੇ ਮੈਨੂੰ ਮਾਣ ਹੈ ਕਿ ਇਸ 6 ਸਾਲਾਂ ਦੇ ਸਮੇਂ ਦੌਰਾਨ ਯੂਨੀਵਰਸਿਟੀ ਦੀ ਗੱਤਕਾ ਟੀਮ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ। ਹਰ ਸਾਲ ਇੰਟਰ ਯੂਨੀਵਰਸਿਟੀ ਮੁਕਾਬਲਿਆਂ ਦੇ ਵਿੱਚ ਜਿਹੜੇ ਇਹ ਸਾਡੀ ਟੀਮ ਆ, ਉਹ ਕੋਈ ਨਾ ਕੋਈ ਪੋਜੀਸ਼ਨ, ਬਹੁਤੀ ਵਾਰ ਤਾਂ ਪਹਿਲੀ ਪੋਜੀਸ਼ਨ ਲਈ ਹੈ, ਪਹਿਲੀ ਜਾਂ ਦੂਜੀ ਪੋਜੀਸ਼ਨ ਜਿਹੜੀ ਆ ਹਰ ਮੁਕਾਬਲੇ ਦੇ ਵਿੱਚ ਇਹ ਹਾਸਲ ਕਰਦੇ ਆ। ਮੈਂ ਇਹਦੇ ਵਾਸਤੇ ਸਰਬੱਤ ਦਾ ਭਲਾ ਦੇ ਮੈਨੇਜਿੰਗ ਟਰਸਟੀ ਡਾਕਟਰ SPS Oberoi ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਉੱਦਮ ਦਿੱਤਾ ਕਿ ਅਸੀਂ ਇਹ ਡਿਪਲੋਮਾ ਦਾ ਕੋਰਸ ਜਿਹੜਾ ਸ਼ੁਰੂ ਕਰੀਏ ਤੇ ਜੋ ਸਿੱਖ ਮਾਰਸ਼ਲ ਆਰਟ ਹੈ, ਇਹਨੂੰ ਅਸੀਂ ਜਿੰਦਾ ਰੱਖ ਸਕੀਏ।
ਦਾਸ ਤਲਵਿੰਦਰ ਸਿੰਘ, ਗੱਤਕਾ ਕੋਚ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ। ਅੱਜ ਦਾ ਜੋ ਇਹ ਸਮਾਗਮ ਹੋਇਆ ਹੈ, ਇਹ ਸਾਰਾ ਜੋ ਸਿੱਖ ਮਾਰਸ਼ਲ ਆਰਟ ਗੱਤਕਾ ਸਾਡੀ ਮਾਰਸ਼ਲ ਆਰਟ ਖੇਡ ਹੈ, ਉਹਦੇ ਸੰਬੰਧ ਦੇ ਵਿੱਚ ਹੋਇਆ ਹੈ, ਕਿਉਂਕਿ ਜਿੱਥੇ ਪਿੰਡ ਪਿੰਡ ਦੇ ਵਿੱਚ ਪ੍ਰੈਕਟੀਕਲ ਤੌਰ ਤੇ ਇਹਦੀਆਂ ਜਿਹੜੀਆਂ ਕਲਾਸਾਂ ਲਗਾਈ ਜਾਂਦੀਆਂ ਹਨ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ 12ਵੀਂ ਕਲਾਸ ਤੋਂ ਬਾਅਦ ਗੱਤਕੇ ਦਾ 1 ਸਾਲ ਦਾ ਜਿਹੜਾ ਡਿਪਲੋਮਾ ਕੋਰਸ ਜਿਹੜਾ ਕਰਵਾਇਆ ਜਾਂਦਾ ਹੈਗਾ। ਇਹਦਾ ਜਿਹੜਾ ਪੂਰਨ ਸਹਿਯੋਗ ਹੈਗਾ ਸਾਰਾ, ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਡਾਕਟਰ SP Singh ਓਬਰਾਏ ਸਾਹਿਬ ਜਿਹੜੇ ਹੈਗੇ ਨੇ, ਉਹ ਸਾਰੇ ਬੱਚਿਆਂ ਦੀ ਜਿਹੜੀ ਹੈਗੀ ਹੈ ਸਾਲਾਨਾ ਜਿਹੜੀ ਫੀਸ ਹੈਗੀ ਹੈ, 30,000 ਰੁਪਏ ਫੀਸ ਜੋ ਹੈਗੀ ਹੈ, ਉਹ ਬੱਚਿਆਂ ਦੀ ਟਰਸਟੀ ਜਿਹੜੇ ਹੈਗੇ ਪੇ ਕਰਦੇ ਹੈਗੇ ਨੇ।
ਟੋਟਲ ਕਿੰਨੇ ਬੱਚੇ?
ਇਹਦੇ ਵਿੱਚ ਸਾਡੇ ਕੋਲ ਟੋਟਲ ਜਿਹੜੀਆਂ 30 ਸੀਟਾਂ ਹੈਗੀਆਂ ਨੇ ਜੀ। ਇਹਦੇ ਵਿੱਚ 30 ਸੀਟਾਂ ਦੇ ਵਿੱਚ ਜਿਹੜੇ ਬੱਚੇ ਜਿਹੜੇ 30 ਦਾਖਲ ਹੁੰਦੇ ਨੇ, ਉਹਦੇ ਵਿੱਚੋਂ ਜਿਹੜਾ ਸਾਡਾ ਜਿਹੜਾ ਹੈਗਾ ਮੈਟਰ, ਅਸੀਂ ਜਿਹੜੇ ਰੈਗੂਲਰ ਬੱਚੇ ਹੀ ਜਿਹੜੇ ਹੈਗੇ ਇੱਥੇ ਅਸੀਂ ਆਪਾਂ ਰੱਖਦੇ ਹੈਗੇ ਆ। ਤੇ ਓਬਰਾਏ ਸਾਹਿਬ ਹੋਰਾਂ ਵੱਲੋਂ ਫੀਸ ਤੋਂ ਇਲਾਵਾ ਜੇ ਅਸੀਂ ਕਿਸੇ ਹੋਰ ਤਰ੍ਹਾਂ ਦੀ ਮਦਦ ਜਾਂ ਕੋਈ ਡਰੈਸ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਹੁੰਦੀ ਹੈ, ਉਹ ਟਰਸਟ ਵੱਲੋਂ ਸਾਨੂੰ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ। ਇਹਦੇ ਨਾਲ ਕੀ ਹੈ, ਬੱਚਿਆਂ ਦਾ ਜਾਂ ਸਾਡਾ ਜਿਹੜਾ ਹੈਗਾ ਇੱਕ ਹੌਸਲਾ ਜਿਹੜਾ ਹੈਗਾ ਵੱਧਦਾ ਹੈਗਾ। ਉਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਕੰਮ ਕਰਨ ਦੀ ਜਿਹੜੀ ਉਤੇਜਨਾ ਸਾਡੇ ਦੇ ਵਿੱਚ ਜ਼ਿਆਦਾ ਹੁੰਦੀ ਹੈ। ਸੋ ਅੱਜ ਓਬਰਾਏ ਸਾਹਿਬ ਇੱਥੇ ਆਏ ਸੀ ਸਾਡੀ ਯੂਨੀਵਰਸਿਟੀ ਵਿਖੇ। ਅਸੀਂ ਉਹਨਾਂ ਤੋਂ ਇੱਥੇ ਆਉਣ ਤੇ ਮੇਰੇ ਵੱਲੋਂ, ਸਾਡੇ ਵਿਭਾਗ ਵੱਲੋਂ ਤੇ ਸਮੂਹ ਗੱਤਕਾ ਟੀਮ ਵੱਲੋਂ ਜਿਹੜਾ ਉਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅੱਜ ਮੋਟੀਵੇਟ ਹੋਏ ਹਾਂ ਅਸੀਂ ਵੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਹੋਰ ਜ਼ਿਆਦਾ ਜਿਹੜਾ ਹੈਗਾ ਗੱਤਕੇ ਨੂੰ ਅੱਗੇ ਤੱਕ, ਜਿਵੇਂ ਓਬਰਾਏ ਸਾਹਿਬ ਨੇ ਕਿਹਾ ਵੀ ਪੂਰੇ ਵਰਲਡ ਲੈਵਲ ਤੇ ਜਿਹੜਾ ਸਾਡਾ ਸਿੱਖ ਕਲਚਰ ਹੈ, ਉਹਨੂੰ ਲੈ ਕੇ ਜਾਵਾਂਗੇ।